ਸਵਾਗਤ ਹੈ ਤੁਹਾਡਾ ਪਿਆਰੇ ਵਿਦਿਆਰਥੀਓ। ਅੱਜ ਆਪਾਂ ਤੁਹਾਡੇ ਜਿਹੜਾ 10ਵੀਂ ਜਮਾਤ ਦਾ ਦਸੰਬਰ ਟੈਸਟ ਹੋਇਆ ਸੀ ਸਮਾਜਿਕ ਸਿੱਖਿਆ ਦਾ, ਉਸ ਨੂੰ ਹੱਲ ਕਰਾਂਗੇ ਅਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਪੇਪਰ ਦਾ ਪੈਟਰਨ ਸੀ ਉਹਦੇ ਬਾਰੇ ਦੱਸਾਂਗੇ। ਦੇਖੋ, ਜਿਵੇਂ ਅੱਜ ਤੁਹਾਨੂੰ ਪਤਾ ਹੈਗਾ, ਤੁਹਾਡਾ ਲਿਖਤੀ ਪੇਪਰ ਕਿੰਨੇ ਨੰਬਰ ਦਾ ਹੋਏਗਾ? 80 ਨੰਬਰ ਦਾ, ਤੇ 20 ਨੰਬਰ ਦਾ ਤੁਹਾਡਾ ਜਿਹੜਾ ਉਹ ਆਂਤਰਿਕ ਮੁਲਾਂਕਣ ਹੋਏਗਾ। ਠੀਕ ਹੈ, 20 ਨੰਬਰ ਤੁਹਾਡੇ ਟੀਚਰ ਦੇ ਤਾਂ ਤੁਹਾਨੂੰ ਦੱਸ ਦੇਣਗੇ ਵੀ ਕਿਸ ਤਰੀਕੇ ਦੇ ਨਾਲ ਤੁਹਾਡੇ ਲੱਗਣੇ ਹੈਗੇ। ਠੀਕ ਹੈ, ਆਪਾਂ ਇਸ ਵੀਡੀਓ ਦੇ ਐਂਡ ਦੇ ਵਿੱਚ ਦੱਸਾਂਗੇ ਵੀ ਇਹਨਾਂ 80 ਨੰਬਰਾਂ ਦੀ ਵੰਡ ਕਿਸ ਤਰੀਕੇ ਨਾਲ ਕੀਤੀ ਗਈ ਹੈ ਤੇ ਇਹਨਾਂ 20 ਨੰਬਰਾਂ ਦੀ ਵੰਡ ਕਿਸ ਤਰੀਕੇ ਨਾਲ ਕੀਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਤੁਹਾਡਾ ਪੇਪਰ ਸੀ ਉਸ ਨੂੰ ਹੱਲ ਕਰਦੇ ਹਾਂ। ਦੇਖੋ, ਭੂਗੋਲ ਦੇ ਕੁੱਲ ਕਿੰਨੇ ਨੰਬਰ ਹੈਗੇ? 24। ਠੀਕ ਹੈ, 24 ਨੰਬਰ ਭੂਗੋਲ ਦੇ ਹੈਗੇ। ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ ਕਿਵੇਂ 3 ਨੰਬਰ ਸੀ ਤੁਹਾਡੇ ਵੀ ਜਿਹੜੇ ਕਿ ਬਹੁ ਵਿਕਲਪੀ ਪ੍ਰਸ਼ਨ ਸੀ, ਹੈ ਨਾ? 3 ਪ੍ਰਸ਼ਨ ਸੀ, ਹਰ ਇੱਕ ਦਾ 1 ਨੰਬਰ ਸੀ। ਆਓ ਹੱਲ ਕਰੀਏ। ਖੇਤਰਫਲ ਪੱਖੋਂ ਭਾਰਤ ਦਾ ਸੰਸਾਰ ਵਿੱਚ ਕੀ ਸਥਾਨ ਹੈ? ਬੇਟਾ, ਖੇਤਰਫਲ ਪੱਖੋਂ ਕਿੰਨਵਾਂ ਨੰਬਰ ਹੈ ਭਾਰਤ ਦਾ? 7ਵਾਂ। ਤਾਂ ਸੱਸਾ ਆਪਸ਼ਨ ਇਹਦੇ ਲਈ ਸਹੀ ਹੈ ਜਾਣੀ ਸੀ। ਪ੍ਰਸ਼ਨ ਨੰਬਰ 2, ਭਾਰਤ ਦੇ ਧਰਾਤਲ ਨੂੰ ਮੁੱਖ ਤੌਰ ਤੇ ਕਿੰਨੇ ਵਰਗ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈਗਾ? ਤਾਂ ਭਾਰਤ ਦੇ ਧਰਾਤਲ ਨੂੰ ਜਦੋਂ ਆਪਾਂ ਵੰਡਦੇ ਹਾਂ ਤਾਂ ਕਿੰਨੇ ਭਾਗਾਂ 'ਚ ਵੰਡਦੇ ਹਾਂ ਬੇਟਾ? 5 ਭਾਗਾਂ 'ਚ। ਪ੍ਰਸ਼ਨ ਨੰਬਰ 3, ਭਾਰਤ ਵਿੱਚ ਸਭ ਤੋਂ ਵੱਧ ਵਰਖਾ ਕਿੱਥੇ ਹੁੰਦੀ ਹੈ? ਹਾਂ ਵੀ, ਭਾਰਤ ਵਿੱਚ ਸਭ ਤੋਂ ਵੱਧ ਵਰਖਾ ਕਿੱਥੇ ਹੁੰਦੀ ਹੈਗੀ? ਮਾਸਿਨਰਾਮ। ਠੀਕ ਹੈ, ਮੇਘਾਲਿਆ ਰਾਜ ਦੇ ਵਿੱਚ ਹੈ। ਤਾਂ ਦੇਖੋ, ਇਸ ਤੋਂ ਬਾਅਦ ਭਾਗ ਆੜਾ ਆ ਗਿਆ ਭੂਗੋਲ ਦੀ। ਇਹਦੇ ਵਿੱਚ 4 ਪ੍ਰਸ਼ਨ ਹੈਗੇ। ਠੀਕ ਹੈ, ਜਿਹਦੇ ਵਿੱਚ 2 ਪ੍ਰਸ਼ਨ ਇੱਕ ਇੱਕ ਅੰਕਾਂ ਵਾਲੇ ਨੇ। ਠੀਕ ਹੈ, ਅੱਗੇ 2 ਸਾਨੂੰ ਖਾਲੀ ਥਾਵਾਂ 'ਚ ਸਹੀ ਗਲਤ ਆ ਸਕਦੇ ਹੈਗੇ, ਯਾਨੀ ਕਿ 4 ਪ੍ਰਸ਼ਨ ਨੇ, ਹਰ ਇੱਕ ਦੇ ਲਈ ਕਿੰਨੇ ਅੰਕ ਨੇ? 1। ਲੂੰ ਸ਼ਬਦ ਤੋਂ ਕੀ ਭਾਵ ਹੈ ਵੀ? ਲੂੰ ਸ਼ਬਦ, ਲੂੰ ਕੀ ਹੈਗੀ? ਗਰਮੀਆਂ ਦੇ ਮੌਸਮ ਦੇ ਵਿੱਚ ਜਦੋਂ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਉਸ ਨੂੰ ਆਪਾਂ ਕੀ ਕਹਿੰਦੇ ਹੈਗੇ? ਲੂੰ ਕਹਿੰਦੇ ਹੈਗੇ। ਠੀਕ ਹੈ, ਬੰਗਾਲ ਦੀ ਦਹਿਸ਼ਤ ਕਿਸ ਬਨਸਪਤੀ ਨੂੰ ਕਿਹਾ ਜਾਂਦਾ ਬੇਟਾ? ਜਲ ਹਾਈਸਿੰਥ। ਠੀਕ ਹੈ, ਬੰਗਾਲ ਦੀ ਦਹਿਸ਼ਤ ਆਪਾਂ ਕਿਸ ਪੌਦੇ ਨੂੰ ਕਹਿੰਦੇ ਹੈਗੇ? ਜਲ ਹਾਈਸਿੰਥ। ਹਾਂਜੀ ਬੇਟਾ, ਅੱਗੇ ਖਾਲੀ ਥਾਂ ਹੈਗੀ। ਪੰਜਾਬ ਵਿੱਚ ਜੰਗਲਾਂ ਹੇਠ ਰਕਬਾ ਡੈਸ਼ ਪਰਸੈਂਟ ਰਕਬਾ ਹੁੰਦਾ ਗਾ। ਹਾਂਜੀ, ਪੰਜਾਬ ਵਿੱਚ ਜੰਗਲਾਂ ਹੇਠ ਕਿੰਨੇ ਪਰਸੈਂਟ ਰਕਬਾ ਹੁੰਦਾ ਬੇਟਾ? ਜੇ 6.07%। ਹਾਂਜੀ, ਭਾਰਤ ਦਾ 21.53% ਭੂ ਭਾਗ ਜੰਗਲਾਂ ਹੇਠ ਹੈ। ਠੀਕ ਹੈ ਬੇਟਾ, 2017 ਦੀ ਵੀ, ਠੀਕ ਹੈ, ਭਾਰਤੀ ਜੰਗਲ ਸਰਵੇਖਣ ਸੀ ਜਿਹੜਾ, ਉਸ ਦੇ ਅਨੁਸਾਰ ਇਹ ਜਿਹੜਾ ਅੰਕੜਾ ਹੈਗਾ ਬਿਲਕੁਲ ਸਹੀ ਹੈ। ਬਟ ਜਿਹੜੀ ਤੁਹਾਡੀ 10ਵੀਂ ਦੀ ਬੁੱਕ ਹੈਗੀ ਉਹਦੇ ਵਿੱਚ ਇਹ ਅੰਕੜਾ ਦਿੱਤਾ ਹੈਗਾ 22.7%। ਠੀਕ ਹੈ, ਤਾਂ ਇਸੇ ਅਸੀਂ ਜਿਹੜੀ 10ਵੀਂ ਦੀ ਬੁੱਕ ਹੈਗੀ ਉਹਦੇ ਅਕੋਰਡਿੰਗ ਅਸੀਂ ਇਸ ਨੂੰ ਗਲਤ ਕਰ ਦਾਂਗੇ।
ਠੀਕ ਹੈ, ਦੇਖੋ ਦੁਬਾਰਾ ਗਿਣਦੇ ਹਾਂ, 3 ਕੁਐਸਚਨ ਉੱਪਰ ਸੀ, 4 ਇੱਥੇ, ਕਿੰਨੇ ਨੰਬਰ ਹੋ ਗਏ ਵੀ? 7। ਹੁਣ ਤੁਹਾਨੂੰ ਦੋ ਜਿਹੜੇ ਕੁਐਸਚਨ ਆਉਣੇ ਸੀ ਵੀ ਉਹ ਆਉਣੇ ਸੀ 3-3 ਨੰਬਰ ਦੇ। ਠੀਕ ਹੈ, 7 ਪਲੱਸ 6 ਕਿੰਨੇ ਹੋ ਗਏ ਸਾਡੇ? 13 ਅੰਕ ਹੋ ਗਏ। ਤੇ ਇੱਕ ਸਾਨੂੰ ਕੁਐਸਚਨ ਆਉਣਾ ਸੀ 4 ਨੰਬਰ ਦਾ, ਦੋ ਆਣੇ ਹੈਗੇ, ਵਿਚਕਾਰ ਸਾਨੂੰ ਜਾਂ ਹੋਏਗੀ, ਇੱਕ ਅਸੀਂ ਹੱਲ ਕਰਨਾ ਗਾ। ਠੀਕ ਹੈ, 4 ਨੰਬਰ ਦਾ ਸਾਡਾ ਹੋ ਗਿਆ। ਠੀਕ ਹੈ, ਦੇਖੋ ਵੀ ਇਹ ਉਮੀਦ ਹੈ ਮੈਨੂੰ ਵੀ ਇਹ ਜਿਹੜੇ ਤੁਸੀਂ ਪ੍ਰਸ਼ਨ ਹੈਗੇ, ਠੀਕ ਹੈ, ਇਹਨਾਂ ਦੇ ਵਿੱਚੋਂ ਵਧੀਆ ਢੰਗ ਨਾਲ ਕੀਤੇ ਹੋਣੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਭਾਗ ਹਾਹਾ ਹੈਗਾ ਤੁਹਾਡਾ, ਉਹ ਤੁਹਾਡੇ ਲਈ ਹੱਲ ਕਰਾਂਗੇ, ਜਿਹਨੂੰ ਆਪਾਂ ਸੋਰਸ ਬੇਸਡ ਕੁਐਸਚਨ ਬੋਲਦੇ ਹਾਂ, ਸਰੋਤ ਆਧਾਰਿਤ ਪ੍ਰਸ਼ਨ। ਇਹਦੇ ਵਿੱਚ ਤੁਸੀਂ ਕੀ ਕਰਨਾ ਗਾ, ਜਿਵੇਂ ਤੁਸੀਂ ਪੰਜਾਬੀ ਹਿੰਦੀ ਦੇ ਵਿੱਚ ਕਰਦੇ ਹੋਗੇ ਨਾ, ਪੈਰਾ ਤੁਸੀਂ ਪੜ੍ਹਨਾ ਗਾ ਅਤੇ ਪੈਰੇ ਦੇ ਵਿੱਚੋਂ ਜਿਹੜੇ ਨੀਚੇ ਪ੍ਰਸ਼ਨ ਪੁੱਛੇ ਹੈਗੇ ਉਹਨਾਂ ਦੇ ਆਪਾਂ ਉੱਤਰ ਦੇਣੇ ਹੈਗੇ। ਤਾਂ ਉਮੀਦ ਹੈ ਮੈਨੂੰ ਤੁਸੀਂ ਇਹ ਧਿਆਨ ਨਾਲ ਪੜ੍ਹਿਆ ਹੋਣਾ। ਤਾਂ ਉੱਤਰ ਆਪਾਂ ਦੇਖਦੇ ਹਾਂ। ਦੇਖੋ, ਕੁਦਰਤੀ ਬਨਸਪਤੀ ਤੋਂ ਕੀ ਭਾਵ ਹੈ? ਆ ਵੀ ਕੁਦਰਤੀ ਬਨਸਪਤੀ ਕੀ ਹੁੰਦਾ ਹੈਗਾ? ਉਹ ਸਾਰੇ ਜਿਹੜੇ ਹਨ, ਦੇਖੋ ਪਹਿਲੀ ਲਾਈਨ ਦੇ ਵਿੱਚ ਇਹਦਾ ਉੱਤਰ ਹੈਗਾ, ਕੁਦਰਤੀ ਬਨਸਪਤੀ ਵਿੱਚ ਉਹ ਸਾਰੇ ਦਰੱਖਤ, ਕੰਡੇਦਾਰ ਝਾੜੀਆਂ, ਪੌਦੇ ਅਤੇ ਘਾਹ ਜੋ ਮਨੁੱਖੀ ਦਖਲ ਤੋਂ ਬਿਨਾਂ ਉੱਗਦੇ ਹਨ, ਕੁਦਰਤੀ ਬਨਸਪਤੀ ਅਖਵਾਉਂਦੇ ਆ। ਤਾਂ ਜਿਹੜੀ ਪਹਿਲੀ ਲਾਈਨ ਹੈ ਇਸ ਦਾ ਉੱਤਰ ਆ ਜਾਏਗੀ। ਠੀਕ ਹੈ ਵੀ। ਅੱਗੇ ਦੂਸਰਾ ਪ੍ਰਸ਼ਨ, ਬਨਸਪਤੀ ਜਾਤੀ ਕਿਸ ਨੂੰ ਆਖਦੇ ਹੈਗੇ? ਠੀਕ ਹੈ, ਬਨਸਪਤੀ ਜਾਤੀ ਕਿਸ ਨੂੰ ਆਖਦੇ ਵੀ? ਦੇਖੋ ਆ ਗਿਆ, ਬਨਸਪਤੀ ਜਾਤੀ ਕਿਸੇ ਖਾਸ ਸਮੇਂ 'ਤੇ ਕਿਸੇ ਖੇਤਰ ਵਿੱਚ ਉੱਗਣ ਵਾਲੇ ਪੌਦਿਆਂ ਦੇ ਵੱਖ-ਵੱਖ ਵਰਗ ਆ ਜਾਂਦੇ ਹੈਗੇ। ਠੀਕ ਹੈ, ਇਹ ਸਾਡਾ ਦੂਸਰੇ ਦਾ ਉੱਤਰ ਆ ਗਿਆ। ਐਵੇਂ ਤੀਸਰਾ ਲੱਭਣਾ ਸੀ ਆਪਾਂ, ਜੰਗਲ ਸ਼ਬਦ ਤੋਂ ਕੀ ਭਾਵ ਹੈ? ਠੀਕ ਹੈ, ਜੰਗਲ ਸ਼ਬਦ ਕੀ ਹੁੰਦਾ ਵੀ? ਦੇਖੋ, ਕਿਸੇ ਖਾਸ ਵਾਤਾਵਰਨ ਵਿੱਚ ਕਿਸੇ ਥਾਂ 'ਤੇ ਪੈਦਾ ਹੋਣ ਵਾਲੇ ਉੱਥੇ ਪੌਦੇ, ਝਾੜੀਆਂ ਅਤੇ ਘਾਹ ਆਦਿ ਨੂੰ ਬਨਸਪਤੀ ਕਿਹਾ ਜਾਂਦਾ ਹੈਗਾ, ਜਦ ਕਿ ਸੰਘਣੇ ਅਤੇ ਇੱਕ ਦੂਜੇ ਦੇ ਪਾਸ ਉੱਗੇ ਹੋਏ ਬਨਸਪਤੀ, ਪੌਦੇ, ਝਾੜੀਆਂ, ਘਾਹ ਨਾਲ ਘਿਰੇ ਹੋਏ ਵੱਡੇ ਖੇਤਰ ਜੰਗਲ ਅਖਵਾਉਂਦੇ ਹੈਗੇ। ਠੀਕ ਹੈ ਵੀ। ਦੇਖੋ, ਸੰਘਣੇ ਅਤੇ ਇੱਕ ਦੂਜੇ ਦੇ ਪਾਸ ਉੱਗੇ ਹੋਏ ਪੌਦੇ, ਠੀਕ ਹੈ, ਆ ਇਸ ਦਾ ਉੱਤਰ ਆ ਜਾਏਗਾ ਸਾਡਾ ਤੀਸਰੇ ਦਾ। ਐਵੇਂ ਚੌਥਾ ਪ੍ਰਸ਼ਨ, ਬੋਰੀਅਲ ਦਾ ਅਰਥ ਦੱਸੋ। ਠੀਕ ਹੈ, ਬੋਰੀਅਲ ਕੀ ਹੁੰਦਾ ਬੇਟਾ? ਜਿਹੜੀਆਂ ਸਾਡੀ ਬਨਸਪਤੀ ਦੇ ਵਿੱਚ ਵਿਦੇਸ਼ੀ ਜਾਤੀਆਂ ਨੇ, ਵਿਦੇਸ਼ੀ ਪੌਦਿਆਂ ਦੀਆਂ ਜਾਤੀਆਂ ਨੇ, ਉਸ ਨੂੰ ਆਪਾਂ ਕੀ ਕਹਿੰਦੇ ਹੈਗੇ? ਬੋਰੀਅਲ ਕਹਿੰਦੇ ਹੈਗੇ। ਠੀਕ ਹੈ, ਦੇਖੋ ਇਸ ਦਾ 40% ਹਿੱਸਾ ਵਿਦੇਸ਼ੀ ਜਾਤੀਆਂ ਦਾ, ਜੋ ਭਾਰਤ ਵਿੱਚ ਬਨਸਪਤੀ ਪਾਈ ਜਾਂਦੀ ਹੈ, ਉਹ ਸਥਾਨਕ ਨਹੀਂ ਹੈ। ਠੀਕ ਹੈ, ਇਸ ਦਾ 40% ਹਿੱਸਾ ਵਿਦੇਸ਼ੀ ਜਾਤੀਆਂ ਦਾ, ਜਿਨ੍ਹਾਂ ਨੂੰ ਬੋਰੀਅਲ ਜਾਂ ਪੈਲੀਓ ਉਸ਼ਨਖੰਡੀ ਜਾਤੀਆਂ ਕਿਹਾ ਜਾਂਦਾ ਹੈਗਾ। ਇਸ ਦਾ ਉੱਤਰ ਇਹ ਜਾਣਾ ਸੀ। ਠੀਕ ਹੈ, ਇਹ ਬਿਲਕੁਲ ਸੌਖੇ ਪ੍ਰਸ਼ਨ ਹੈਗੇ। ਜੇਕਰ ਤੁਸੀਂ ਇਸ ਪੈਰੇ ਨੂੰ ਧਿਆਨ ਨਾਲ ਪੜ੍ਹੋਗੇ ਤਾਂ ਇਹ 4 ਨੰਬਰ ਸਾਡੇ ਬਿਲਕੁਲ ਈਜੀ ਅਸੀਂ ਲੈ ਸਕਦੇ ਹੈਗੇ। ਇਸ ਤੋਂ ਬਾਅਦ ਅੱਗੇ ਆ ਗਿਆ ਵੀ ਸਾਡਾ ਨਕਸ਼ਾ ਭਾਗ। ਠੀਕ ਹੈ, ਇਹਦੇ ਵਿੱਚ ਸਾਨੂੰ 5 ਸਥਾਨ ਦਿੱਤੇ ਹੈਗੇ, ਅਸੀਂ ਕਿੰਨੇ ਭਰਨੇ ਆ ਵੀ? 3। ਕਿੰਨੇ ਨੰਬਰ ਹੈਗੇ ਸਾਡੇ ਲਈ? 3। ਇੱਕ ਸਥਾਨ ਲਈ ਸਾਡੇ ਕੋਲ 1 ਨੰਬਰ ਹੈਗਾ, 3 ਗੁਣਾ 1 3 ਨੰਬਰ। ਠੀਕ ਹੈ, ਤਾਂ ਦੇਖੋ ਮੇਘਾਲਿਆ ਭਰਨਾ ਸੀ, ਜੋਜੀਲਾ, ਪਾਲਘਾਟ, ਮੈਂਗਰੋਵ ਬਨਸਪਤੀ, ਗੰਨਾ ਉਤਪਾਦਕ ਖੇਤਰ। ਬਿਲਕੁਲ ਇਹ ਸੌਖਾ ਨਕਸ਼ਾ ਸੀ ਅਤੇ ਮੈਨੂੰ ਉਮੀਦ ਹੈ ਵੀ ਤੁਸੀਂ ਬਹੁਤ ਧਿਆਨ ਨਾਲ ਇਹ ਭਰਿਆ ਹੋਏਗਾ। ਠੀਕ ਹੈ, ਤਾਂ ਕਿੰਨੇ ਅੰਕ ਹੋ ਗਏ ਦੇਖੋ, ਆਪਾਂ ਦੁਬਾਰਾ ਕਾਊਂਟ ਕਰ ਦਿਆਂਗੇ। 3, ਠੀਕ ਹੈ, ਤੇ 4 7 ਤੇ 4 11, 11 ਤੇ 6 17, 17 ਤੇ 4 21, 21 ਤੇ 3 24। ਦੇਖੋ, ਭੂਗੋਲ ਦੇ ਵਿੱਚ ਕਿੰਨੇ ਅੰਕ ਹੋ ਗਏ? 24। ਇਸੇ ਤਰੀਕੇ ਦੇ ਨਾਲ ਅੱਗੇ ਆਪਾਂ ਜਿਹੜਾ ਅਰਥ ਸ਼ਾਸਤਰ ਹੈਗਾ, ਉਸ ਦੇ ਲਈ ਸਾਡੇ ਕੋਲ ਕਿੰਨੇ ਅੰਕ ਹੈਗੇ ਬੇਟਾ? 16। ਠੀਕ ਹੈ, 24 ਤੇ 16 ਕਿੰਨੇ ਹੋ ਗਏ ਵੀ? 40। ਯਾਨੀ ਕਿ 40 ਨੰਬਰ ਦੀ ਸਾਡੇ ਕੋਲ ਭੂਗੋਲ ਤੇ ਅਰਥ ਸ਼ਾਸਤਰ ਹੋਏਗੀ, 40 ਨੰਬਰ ਦੀ ਸਾਡੇ ਕੋਲ ਇਤਿਹਾਸ ਤੇ ਨਾਗਰਿਕ ਸ਼ਾਸਤਰ ਹੋਏਗੀ। ਸੋ ਆਪਾਂ ਸ਼ੁਰੂ ਕਰੀਏ, ਅਰਥ ਸ਼ਾਸਤਰ ਹੱਲ ਕਰਦੇ ਹਾਂ। ਕੁੱਲ ਖਰਚੇ ਅਤੇ ਕੁੱਲ ਆਮਦਨ ਦੇ ਅਨੁਪਾਤ ਨੂੰ ਕੀ ਕਿਹਾ ਜਾਂਦਾ ਹੈਗਾ? ਤਾਂ ਖਰਚੇ ਅਤੇ ਆਮਦਨ ਦੇ ਅਨੁਪਾਤ ਨੂੰ ਕੀ ਕਿਹਾ ਜਾਂਦਾ ਬੇਟਾ? ਔਸਤ ਉਪਭੋਗ ਪ੍ਰਵਿਰਤੀ। ਠੀਕ ਹੈ, ਇਸੇ ਤਰੀਕੇ ਨਾਲ ਦੂਸਰਾ ਅਗਲਾ ਪ੍ਰਸ਼ਨ ਸੀ ਆਪਣਾ, ਆਮਦਨ ਵਿੱਚੋਂ ਉਪਭੋਗ ਖਰਚ ਘਟਾਉਣ ਪਿੱਛੋਂ ਜੋ ਧਨ ਬਚਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈਗਾ? ਦੇਖੋ ਵੀ, ਆਮਦਨ ਦੇ ਵਿੱਚੋਂ ਜੇਕਰ ਆਪਾਂ ਖਰਚ ਘਟਾ ਦਈਏ ਤਾਂ ਪਿੱਛੇ ਕੀ ਬਚਦਾ ਬੇਟਾ ਆਪਣੇ ਕੋਲ? ਬਚਤ। ਠੀਕ ਹੈ, ਤਾਂ ਇਹਦੇ ਲਈ ਸਾਡੇ ਕੋਲ ਈੜੀ ਜਿਹੜੀ ਆਪਸ਼ਨ ਸੀ, ਉਹ ਸਹੀ ਆ ਜਾਏਗੀ। ਹਾਂਜੀ, ਅੱਗੇ ਪ੍ਰਸ਼ਨ ਸੀ ਤੁਹਾਡੇ ਕੋਲ, ਚਾਰ ਪ੍ਰਸ਼ਨ ਸੀ ਇੱਕ ਇੱਕ ਨੰਬਰ ਦੇ। ਹਰੀ ਕ੍ਰਾਂਤੀ ਕੀ ਹੈ ਵੀ? ਹਰੀ ਕ੍ਰਾਂਤੀ ਕੀ ਸੀ? ਠੀਕ ਹੈ, ਕਣਕ ਅਤੇ ਚਾਵਲ ਦੇ ਉਤਪਾਦਨ ਦੇ ਵਿੱਚ ਜੋ 1966 67 ਦੇ ਸਾਲਾਂ ਦੇ ਦੌਰਾਨ ਵਾਧਾ ਹੋਇਆ, ਉਸ ਨੂੰ ਆਪਾਂ ਹਰੀ ਕ੍ਰਾਂਤੀ ਕਹਿੰਦੇ ਹਾਂ। ਉਪਭੋਗ ਤੋਂ ਕੀ ਭਾਵ ਹੈ? ਮਨੁੱਖ ਆਪਣੀਆਂ ਲੋੜਾਂ ਦੀ ਪੂਰਤੀ ਕਰਨ ਦੇ ਲਈ ਜਿੰਨਾ ਸਾਧਨਾਂ ਜਾਂ ਵਸਤੂਆਂ ਦੀ ਵਰਤੋਂ ਕਰਦਾ, ਉਸ ਨੂੰ ਆਪਾਂ ਉਪਭੋਗ ਕਹਿੰਦੇ ਹਾਂ। ਅੱਗੇ ਆਪਣੇ ਕੋਲ ਇੱਕ ਖਾਲੀ ਥਾਂ ਸੀ। ਡੈਸ਼ ਕਰ ਉਹ ਕਰ ਹਨ ਜੋ ਵਿਅਕਤੀਆਂ ਦੀ ਆਮਦਨ ਅਤੇ ਧਨ 'ਤੇ ਲਗਾਏ ਜਾਂਦੇ ਹੈਗੇ। ਉਹ ਕਰ ਹੁੰਦੇ ਨੇ ਬੇਟਾ ਪ੍ਰਤੱਖ ਕਰ। ਠੀਕ ਹੈ, ਡਾਇਰੈਕਟ ਟੈਕਸਸ ਹੁੰਦੇ ਆ ਜਿਹੜੇ। ਹਾਂਜੀ, ਅਗਲਾ ਪ੍ਰਸ਼ਨ, ਨਾਬਾਰਡ ਭਾਰਤ ਦਾ ਕੇਂਦਰੀ ਬੈਂਕ ਹੈ। ਹਾਂਜੀ ਬੇਟਾ, ਸਹੀ ਹੈ ਇਹ? ਨਹੀਂ, ਇਹ ਕੀ ਹੈਗਾ? ਗਲਤ ਹੈ। ਕਿਹੜਾ ਬੈਂਕ ਭਾਰਤ ਦਾ ਕੇਂਦਰੀ ਬੈਂਕ ਹੈਗਾ? RBI, Reserve Bank of India. ਤਾਂ ਇਹਦੇ ਲਈ ਜਿਹੜੀ ਸਾਡੀ ਆ ਕੁਐਸਚਨ ਸੀ, ਇਹ ਗਲਤ ਸੀ। ਹੁਣ ਇਸ ਤਰੀਕੇ ਨਾਲ ਭਾਗ ਈਡੀ ਦੇ ਵਿੱਚ ਵੀ ਦੋ ਸਾਨੂੰ ਪ੍ਰਸ਼ਨ ਆਉਣਗੇ ਤਿੰਨ ਤਿੰਨ ਅੰਕਾਂ ਦੇ। ਠੀਕ ਹੈ, ਤੇ ਇਸੇ ਤਰੀਕੇ ਨਾਲ ਭਾਗ ਸੱਸੇ ਦੇ ਵਿੱਚ ਦੋ ਕੁਐਸਚਨ ਹੋਣੇ, ਅਸੀਂ ਇੱਕ ਹੱਲ ਕਰਨਾਗਾ ਜਿਹਦੇ ਸਾਨੂੰ ਚਾਰ ਅੰਕ ਮਿਲਣਗੇ। ਠੀਕ ਹੈ, ਮੈਨੂੰ ਉਮੀਦ ਹੈ ਵੀ ਤੁਸੀਂ ਵਧੀਆ ਢੰਗ ਨਾਲ ਹੱਲ ਕੀਤੇ ਹੋਣੇ। ਆਓ ਆਪਾਂ ਹੁਣ ਇਤਿਹਾਸ ਭਾਗ ਹੱਲ ਕਰ ਦਿਆਂਗੇ। ਇਤਿਹਾਸ ਭਾਗ ਵੀ ਭੂਗੋਲ ਵਾਂਗ 24 ਅੰਕਾਂ ਦਾ ਹੋਵੇਗਾ। ਦੇਖੋ, ਸਭ ਤੋਂ ਪਹਿਲਾਂ ਵਿਕਲਪੀ ਪ੍ਰਸ਼ਨ ਨੇ, ਜਿਵੇਂ ਆਪਾਂ ਭੂਗੋਲ ਦੇ ਵਿੱਚ ਤਿੰਨ ਕੀਤੇ ਸੀ, ਹਰ ਇੱਕ ਦੇ ਲਈ ਸਾਨੂੰ ਇੱਕ ਨੰਬਰ ਮਿਲੇਗਾ। ਤਾਂ ਵੇਖੋ, ਯੂਨਾਨੀ ਇਤਿਹਾਸਕਾਰਾਂ ਨੇ ਪੰਜਾਬ ਨੂੰ ਕਿਸ ਨਾਮ ਨਾਲ ਪੁਕਾਰਿਆ? ਯੂਨਾਨੀ ਇਤਿਹਾਸਕਾਰਾਂ ਨੇ ਪੰਜਾਬ ਦਾ ਕੀ ਨਾਮ ਰੱਖਿਆ ਬੇਟਾ? ਪੈਂਟਾਪੋਟਾਮੀਆ। ਬਾਲ ਬੋਧ ਕਿਸ ਗੁਰੂ ਸਾਹਿਬ ਨੇ ਤਿਆਰ ਕੀਤਾ? ਜਿਹੜਾ ਬਾਲ ਬੋਧ ਸੀ ਬੇਟਾ, ਉਹ ਗੁਰਮੁਖੀ ਲਿਪੀ ਦੇ ਵਿੱਚ, ਗੁਰਮੁਖੀ ਭਾਸ਼ਾ ਦੇ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਤਿਆਰ ਕੀਤਾ ਸੀ। ਤਾਂ ਇਹਦੇ ਲਈ ਆੜਾ ਆਪਸ਼ਨ ਸਾਡੇ ਕੋਲ ਸਹੀ ਆ ਜਾਏਗੀ। ਪ੍ਰਸ਼ਨ ਨੰਬਰ 24, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਦੋਂ ਕੀਤੀ? ਹਾਂਜੀ ਬੇਟਾ, ਕਦੋਂ ਕੀਤੀ? 1699 ਈਸਵੀ ਦੇ ਵਿੱਚ। ਠੀਕ ਹੈ, ਸੌਖੇ ਸੀ।
ਅੱਗੇ ਵੀ ਭਾਗ ਆੜਾ ਆ ਗਿਆ। ਇਹਦੇ ਵਿੱਚ ਸਾਡੇ ਕੋਲ ਚਾਰ ਪ੍ਰਸ਼ਨ ਹੈਗੇ, ਜਿਹਦੇ ਵਿੱਚ ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ ਖਾਲੀ ਥਾਵਾਂ 'ਤੇ ਸਹੀ ਗਲਤ ਆਉਣਗੇ। ਤਾਂ ਵਸਤੂਨਿਸ਼ਠ ਪ੍ਰਸ਼ਨ, ਸਦਾ ਕੌਰ ਕੌਣ ਸੀ ਵੀ? ਸਦਾ ਕੌਰ ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸੀ। ਗੋਇੰਦਵਾਲ ਵਿਖੇ ਬਾਉਲੀ ਸਾਹਿਬ ਦੀ ਨੀਂਹ ਕਿਸ ਗੁਰੂ ਸਾਹਿਬ ਨੇ ਰੱਖੀ? ਹਾਂਜੀ ਬੇਟਾ, ਗੋਇੰਦਵਾਲ ਵਿਖੇ ਬਾਉਲੀ ਸਾਹਿਬ ਦੀ ਨੀਂਹ ਕਿਸ ਗੁਰੂ ਸਾਹਿਬ ਨੇ ਰੱਖੀ? ਗੁਰੂ ਅੰਗਦ ਦੇਵ ਜੀ ਨੇ। ਠੀਕ ਹੈ ਜੀ। ਅਗਲਾ, ਤਾਰਾ ਸਿੰਘ ਘੇਬਾ ਡੈਸ਼ ਮਿਸਲ ਦਾ ਮੋਢੀ ਸੀ। ਕਿਹੜੀ ਮਿਸਲ ਦਾ ਮੋਢੀ ਸੀ ਬੇਟਾ? ਡੱਲੇ ਵਾਲੀਆ ਮਿਸਲ। ਠੀਕ ਹੈ, ਕਿਹੜੀ ਮਿਸਲ ਸੀ? ਡੱਲੇ ਵਾਲੀਆ ਮਿਸਲ। ਹਾਂਜੀ, ਜ਼ਫਰਨਾਮਾ ਖਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਕਬਰ ਨੂੰ ਲਿਖਿਆ ਸੀ। ਹਾਂਜੀ, ਇਹ ਸਹੀ ਗਲਤ ਦੱਸਣਾ ਆਪਾਂ ਨੇ। ਜ਼ਫਰਨਾਮਾ ਖਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਕਬਰ ਨੂੰ ਲਿਖਿਆ ਸੀ, ਸਹੀ ਹੈ ਬਈ? ਨਹੀਂ, ਗਲਤ ਹੈ। ਕਿਹਨੂੰ ਲਿਖਿਆ ਸੀ? ਔਰੰਗਜ਼ੇਬ ਨੂੰ। ਹਾਂਜੀ ਬੇਟਾ, ਐਵੇਂ ਅੱਗੇ ਤਿੰਨ ਤਿੰਨ ਅੰਕਾਂ ਵਾਲੇ ਦੋ ਪ੍ਰਸ਼ਨ ਹੈਗੇ, ਠੀਕ ਹੈ, ਭਾਗ ਈੜੀ ਦੇ ਵਿੱਚ, ਤੇ ਭਾਗ ਸੱਸੇ ਦੇ ਵਿੱਚ ਦੋ ਪ੍ਰਸ਼ਨ ਹੈਗੇ, ਅਸੀਂ ਇੱਕ ਹੱਲ ਕਰਨਾ ਹੈਗਾ 4 ਅੰਕਾਂ ਦਾ, ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹ ਵਧੀਆ ਢੰਗ ਨਾਲ ਹੱਲ ਕੀਤੇ ਹੋਣੇ। ਐਵੇਂ ਹੀ ਜਿਵੇਂ ਆਪਾਂ ਭੂਗੋਲ ਦੇ ਵਿੱਚ ਸੋਰਸ ਬੇਸਡ ਕੁਐਸਚਨ ਕੀਤਾ ਸੀ ਵੀ ਇਤਿਹਾਸ ਦੇ ਵਿੱਚ ਵੀ ਸਾਨੂੰ ਇੱਕ ਸਰੋਤ ਆਧਾਰਿਤ ਪ੍ਰਸ਼ਨ ਪੁੱਛਿਆ ਗਿਆ ਸੀ, ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹ ਪੈਰਾ ਧਿਆਨ ਨਾਲ ਪੜ੍ਹਿਆ ਹੋਣਾ ਤੇ ਇਹਨਾਂ ਪ੍ਰਸ਼ਨਾਂ ਦੇ ਜਿਹੜੇ ਉੱਤਰ ਸੀ ਉਹ ਬਿਲਕੁਲ ਸੌਖੇ ਸੀ ਲੱਭਣੇ। ਤਾਂ ਦੇਖੋ, ਆਪਾਂ ਲੱਭਦੇ ਆਂਗੇ। ਪਹਿਲਾ ਪ੍ਰਸ਼ਨ ਸੀ, 5 ਪਲੱਸ ਆਬ ਦਾ ਕੀ ਅਰਥ ਹੈ? ਤਾਂ 5 ਪਲੱਸ ਆਬ ਦਾ ਕੀ ਅਰਥ ਹੈ ਬੇਟਾ? ਪੰਜ ਪਾਣੀ ਜਾਂ ਪੰਜ ਪਾਣੀਆਂ ਦੀ ਧਰਤੀ। ਠੀਕ ਹੈ, ਇਵੇਂ ਤਰੀਕੇ ਨਾਲ ਅਗਲਾ ਪ੍ਰਸ਼ਨ, 1947 ਦੀ ਵੰਡ ਸਮੇਂ ਭਾਰਤ ਹਿੱਸੇ ਆਈ ਪੰਜਾਬ ਨੂੰ ਕੀ ਕਿਹਾ ਗਿਆ? ਤਾਂ 1947 ਦੀ ਵੰਡ ਹੋਈ ਵੀ ਪੰਜਾਬ ਵੀ ਦੋ ਭਾਗਾਂ ਵਿੱਚ ਵੰਡਿਆ ਗਿਆ, ਤਾਂ ਪੰਜਾਬ ਦੇ ਹਿੱਸੇ ਜਿਹੜਾ ਭਾਗ ਆਇਆ ਗਾ ਉਸ ਨੂੰ ਪੂਰਬੀ ਭਾਗ, ਪੰਜਾਬ ਦਾ ਪੂਰਬੀ ਭਾਗ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਹਾਂਜੀ, ਪੱਛਮੀ ਪੰਜਾਬ ਵਿੱਚ ਕਿਹੜੇ ਕਿਹੜੇ ਦਰਿਆ ਵਗਦੇ ਹਨ? ਜਦੋਂ ਵੰਡ ਹੋਈ ਵੀ ਪੰਜਾਬ ਭਾਰਤ ਦੀ, ਤਾਂ ਪੰਜਾਬ ਵੀ ਦੋ ਭਾਗਾਂ 'ਚ ਵੰਡਿਆ ਗਿਆ, ਤਾਂ ਜਿਹੜੇ ਪੰਜ ਦਰਿਆ ਸੀ ਉਹਨਾਂ ਦੇ ਵਿੱਚ ਜਿਹੜੇ ਮੇਨ ਤਿੰਨ ਦਰਿਆ ਸੀ ਉਹ ਪੱਛਮੀ ਪਾਕਿਸਤਾਨ ਕੋਲ ਚਲੇ ਗਏ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰੀਏ ਰਾਵੀ, ਚਨਾਬ ਅਤੇ ਜਿਹਲਮ। ਤੇ ਐਵੇਂ ਚੌਥਾ ਪ੍ਰਸ਼ਨ ਸੀ, ਪੰਜਾਬ ਨੂੰ ਪੰਚਨਦ ਕਦੋਂ ਕਿਹਾ ਗਿਆ? ਰਮਾਇਣ ਅਤੇ ਮਹਾਭਾਰਤ ਵੇਲੇ ਪੰਜਾਬ ਨੂੰ ਪੰਚਨਦ ਕਿਹਾ ਜਾਂਦਾ ਸੀ। ਠੀਕ ਹੈ ਬੇਟਾ, ਦੇਖੋ ਇਹ ਵੀ ਚਾਰੇ ਪ੍ਰਸ਼ਨ ਸੀ ਜਿਹੜੇ ਬਹੁਤ ਸੌਖੇ ਸੀ ਤੇ ਸਾਡੇ 4 ਨੰਬਰ ਇਹਦੇ ਵਿੱਚੋਂ ਵੀ ਆ ਜਾਣਗੇ, ਹੈ ਨਾ। ਤੇ ਜਿਹੜੇ ਸਰੋਤ ਆਧਾਰਿਤ ਪ੍ਰਸ਼ਨ ਨੇ, 4 ਭੂਗੋਲ ਦੇ ਵਿੱਚ ਸੀ, 4 ਇਤਿਹਾਸ ਦੇ ਵਿੱਚ ਸੀ, ਇਹ 8 ਨੰਬਰ ਬਿਲਕੁਲ ਈਜੀ ਹੈ। ਜੇ ਤੁਸੀਂ ਪੈਰਾ ਧਿਆਨ ਨਾਲ ਪੜ੍ਹਿਆ ਹੈਗਾ ਤਾਂ ਅਸੀਂ 8 ਦੇ 8 ਨੰਬਰ ਬੜੇ ਆਰਾਮ ਨਾਲ ਲੈ ਸਕਦੇ ਹੈਗੇ। ਐਵੇਂ ਬੇਟਾ ਭੂਗੋਲ ਦੇ ਵਾਂਗ ਇਤਿਹਾਸ ਦੇ ਵਿੱਚ ਵੀ ਇੱਕ ਨਕਸ਼ਾ ਕਾਰਜ ਹੈ। ਸਾਨੂੰ 5 ਸਥਾਨ ਸਾਨੂੰ ਦਿੱਤੇ ਜਾਣਗੇ, ਅਸੀਂ ਕਿੰਨੇ ਅਟੈਂਪਟ ਕਰਨੇ ਹੈਗੇ? 3 ਭਰਨੇ ਹੈਗੇ, ਤੇ ਤਿੰਨਾਂ ਦੇ ਲਈ ਸਾਡੇ ਕੋਲ ਕਿੰਨੇ ਅੰਕ ਹੋਣਗੇ? 3। ਠੀਕ ਹੈ, ਇਹਨਾਂ ਪੰਜਾਂ ਦੇ ਵਿੱਚ ਆਪਾਂ ਕਿੰਨੇ ਅਟੈਂਪਟ ਕਰਨੇ ਸੀ? 3। ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹ ਵੀ ਧਿਆਨ ਨਾਲ ਭਰੇ ਹੋਣੇ।
ਹੁਣ ਇਸੇ ਤਰੀਕੇ ਨਾਲ ਬੇਟਾ ਆਪਾਂ ਨਾਗਰਿਕ ਸ਼ਾਸਤਰ ਦੀ ਗੱਲ ਕਰੀਏ। ਨਾਗਰਿਕ ਸ਼ਾਸਤਰ ਅਰਥ ਸ਼ਾਸਤਰ ਵਾਂਗ ਕਿੰਨੇ ਨੰਬਰ ਦਾ ਹੋਏਗਾ? 16 ਨੰਬਰ ਦਾ। ਆਓ ਆਪਾਂ ਹੱਲ ਕਰਦੇ ਹਾਂਗੇ। ਪ੍ਰਸ਼ਨ ਨੰਬਰ 34 ਸੀ, ਭਾਰਤ ਦਾ ਸੰਵਿਧਾਨ ਕਦੋਂ ਬਣਨਾ ਸ਼ੁਰੂ ਹੋਇਆ ਸੀ? ਤਾਂ ਭਾਰਤ ਦਾ ਸੰਵਿਧਾਨ ਕਦੋਂ ਬਣਨਾ ਸ਼ੁਰੂ ਹੋਇਆ ਸੀ ਬੇਟਾ? 1946 ਦੇ ਵਿੱਚ। ਲੋਕ ਸਭਾ ਵਿੱਚ ਸਭ ਤੋਂ ਵੱਧ ਮੈਂਬਰ ਕਿਸ ਰਾਜ ਵਿੱਚੋਂ ਚੁਣੇ ਜਾਂਦੇ ਹੈਗੇ? ਹਾਂਜੀ ਬੇਟਾ, ਕਿਸ ਰਾਜ ਵਿੱਚੋਂ ਚੁਣੇ ਜਾਂਦੇ ਹੈਗੇ? ਉੱਤਰ ਪ੍ਰਦੇਸ਼ ਦੇ ਵਿੱਚੋਂ, ਹੈ ਨਾ? ਹਾਂਜੀ, ਇਸ ਤਰੀਕੇ ਨਾਲ ਭਾਗ ਆੜੇ ਦੇ ਵਿੱਚ ਬੇਟਾ ਵਸਤੂਨਿਸ਼ਠ ਪ੍ਰਸ਼ਨ, ਠੀਕ ਹੈ। ਜਿਵੇਂ ਅਸੀਂ ਭੂਗੋਲ, ਇਤਿਹਾਸ, ਅਰਥ ਸ਼ਾਸਤਰ ਵਿੱਚ ਚਾਰ ਚਾਰ ਪ੍ਰਸ਼ਨ ਕੀਤੇ ਹੈਗੇ, ਤਾਂ ਇਹਦੇ ਵਿੱਚ ਵੀ ਸਾਨੂੰ ਚਾਰ ਪ੍ਰਸ਼ਨ ਜਿਹੜੇ ਪੁੱਛੇ ਜਾਣਗੇ। ਹਾਈ ਕੋਰਟ ਦੇ ਜੱਜ ਬਣਨ ਲਈ ਕੀ ਯੋਗਤਾਵਾਂ ਹਨ? ਠੀਕ ਹੈ ਬੇਟਾ, ਦੇਖੋ ਉਹ ਭਾਰਤ ਦਾ ਨਾਗਰਿਕ ਹੋਵੇ, ਉਸਨੇ ਹੇਠਲੀ ਅਦਾਲਤ ਦੇ ਵਿੱਚ 10 ਸਾਲ ਵਕਾਲਤ ਕੀਤੀ ਹੋਵੇ ਜਾਂ 10 ਸਾਲ ਉਹ ਜੱਜ ਰਿਹਾ ਹੋਵੇ, ਹੈ ਨਾ। ਇਸੇ ਤਰੀਕੇ ਨਾਲ ਵੀ ਰਾਜ ਸਭਾ ਦੇ ਮੈਂਬਰ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਕਿੰਨਾ ਦਾ ਬੇਟਾ? 6 ਸਾਲ। ਠੀਕ ਹੈ, ਸੌਖੇ ਸੀ ਦੋਨੋਂ ਪ੍ਰਸ਼ਨ। ਅਗਲਾ, ਸੰਵਿਧਾਨ ਇੱਕ ਮੌਲਿਕ ਕਾਨੂੰਨੀ ਕੀ ਹੁੰਦਾ ਬੇਟਾ? ਦਸਤਾਵੇਜ਼ ਹੁੰਦਾ ਹੈਗਾ। ਠੀਕ ਹੈ ਜੀ। ਅਗਲਾ ਸਹੀ ਗਲਤ ਦੱਸਣਾ ਆਪਾਂ ਨੇ। ਰਾਜ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਸਪੀਕਰ ਕਰਦਾ, ਸਹੀ ਹੈ ਵੀ? ਨਹੀਂ, ਗਲਤ ਹੈ। ਰਾਜ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਸਪੀਕਰ ਨਹੀਂ ਕਰਦਾ, ਕੌਣ ਕਰਦਾ ਗਾ? ਚੇਅਰਮੈਨ ਕਰਦਾ ਗਾ। ਇਸੇ ਤਰੀਕੇ ਨਾਲ ਬੇਟਾ ਈੜੀ ਭਾਗ, ਠੀਕ ਹੈ, ਦੂਜੇ ਭਾਗਾਂ ਵਾਂਗ ਇਹਦੇ ਵਿੱਚ ਵੀ ਸਾਨੂੰ ਦੋ ਪ੍ਰਸ਼ਨ ਪੁੱਛੇ ਗਏ ਸੀ। 3 ਅੰਕਾਂ ਦਾ ਇੱਕ ਪ੍ਰਸ਼ਨ ਸੀ, 6 ਨੰਬਰ ਦਾ ਇਹ ਸੀ। ਅਤੇ ਭਾਗ ਸੱਸੇ ਦੇ ਵਿੱਚ ਉਪਰੋਕਤ ਭਾਗਾਂ ਦੇ ਵਾਂਗ ਦੋ ਪ੍ਰਸ਼ਨ ਪੁੱਛੇ ਗਏ ਸੀ, ਇੱਕ ਅਸੀਂ ਹੱਲ ਕਰਨਾ ਸੀ 4 ਅੰਕਾਂ ਦਾ। ਠੀਕ ਹੈ ਬੇਟਾ, ਇਸ ਤਰੀਕੇ ਦੇ ਨਾਲ ਸਾਡੇ ਕੋਲ 24 ਅੰਕਾਂ ਦੀ ਭੂਗੋਲ ਸੀ, 16 ਅੰਕਾਂ ਦੀ ਸਾਡੇ ਕੋਲ 16 ਅੰਕਾਂ ਦੀ ਸਾਡੇ ਕੋਲ ਅਰਥ ਸ਼ਾਸਤਰ ਸੀ, 24 ਅੰਕਾਂ ਦੀ ਸਾਡੇ ਕੋਲ ਇਤਿਹਾਸ ਸੀ ਅਤੇ 16 ਅੰਕਾਂ ਦੀ ਸਾਡੇ ਕੋਲ ਨਾਗਰਿਕ ਸ਼ਾਸਤਰ ਸੀ। ਠੀਕ ਹੈ, ਤਾਂ ਇਸ ਤਰੀਕੇ ਨਾਲ ਦੇਖੋ 40, 40 ਤੇ 40 ਸਾਡੇ ਕੋਲ 80 ਨੰਬਰ ਦਾ ਜਿਹੜਾ ਸਾਡਾ ਪੇਪਰ ਸੀ ਉਹ ਆਇਆ ਸੀ। ਠੀਕ ਹੈ ਵੀ, ਅਤੇ ਉਮੀਦ ਹੈ ਮੈਨੂੰ ਵੀ ਤੁਹਾਨੂੰ ਇਹਨਾਂ ਅੰਕਾਂ ਦੇ ਬਾਰੇ ਜਿਹੜੀ ਪਤਾ ਲੱਗ ਜਾਏਗਾ ਵੀ ਕਿਸ ਭਾਗ ਦੇ ਵਿੱਚ ਸਾਨੂੰ ਕਿੰਨੇ ਜਿਹੜੇ ਪ੍ਰਸ਼ਨ ਹੈਗੇ ਉਹ ਪੁੱਛੇ ਜਾਣਗੇ। ਅਤੇ ਹੁਣ ਆਪਾਂ ਜਿਹੜਾ ਤੁਹਾਡਾ ਪੇਪਰ ਸਟਰਕਚਰ ਹੈਗਾ, ਠੀਕ ਹੈ, ਉਹ ਤੁਹਾਡੇ ਨਾਲ ਡਿਸਕਸ ਕਰਦੇ ਹਾਂਗੇ। ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਸ ਭਾਗ ਦੇ ਵਿੱਚੋਂ ਕਿੰਨੇ ਕਿਹੋ ਜਿਹੇ ਜਿਹੜੇ ਪ੍ਰਸ਼ਨ ਹੈਗੇ ਤੁਹਾਨੂੰ ਪੁੱਛੇ ਜਾਣਗੇ। ਹਾਂਜੀ ਬੇਟਾ, ਇਹ ਤੁਹਾਡਾ ਜਿਹੜਾ ਪੇਪਰ ਪੈਟਰਨ ਹੈਗਾ, ਠੀਕ ਹੈ, ਕਿਸ ਤਰੀਕੇ ਨਾਲ ਜਿਹੜਾ ਸਾਨੂੰ ਪਤਾ ਲੱਗੇਗਾ ਵੀ ਕਿ ਕਿੰਨੇ ਅੰਕਾਂ ਦਾ ਕਿਸ ਭਾਗ ਦੇ ਵਿੱਚੋਂ ਸਾਨੂੰ ਪੇਪਰ ਆਏਗਾ। ਦੇਖੋ ਸੈਕਸ਼ਨ ਏ ਹੈ ਵੀ ਜੀਓਗ੍ਰਾਫੀ, ਭੂਗੋਲ ਸਾਡੀ, ਮਲਟੀਪਲ ਚੁਆਇਸ ਕੁਐਸਚਨ, ਠੀਕ ਹੈ, ਕਿੰਨੇ ਆਉਣਗੇ ਸਾਨੂੰ? 3, 3 ਅੰਕਾਂ ਦੇ। ਇਸ ਤੋਂ ਬਾਅਦ ਆਬਜੈਕਟਿਵ ਟਾਈਪ ਕੁਐਸਚਨ ਹੋ ਗਏ, ਜਿਹਦੇ ਵਿੱਚ ਆਪਾਂ ਖਾਲੀ ਥਾਵਾਂ ਕੀਤੀਆਂ ਸੀ, ਇੱਕ ਇੱਕ ਅੰਕਾਂ ਵਾਲੇ ਕੀਤੇ ਸੀ, ਉਹ ਸਾਨੂੰ ਕਿੰਨੇ ਆਉਣਗੇ? 4। ਠੀਕ ਹੈ, ਇਸ ਤੋਂ ਬਾਅਦ ਜਿਹੜੇ ਸ਼ੋਰਟ ਆਨਸਰ ਟਾਈਪ ਕੁਐਸਚਨ ਹੋਣਗੇ ਤਿੰਨ ਤਿੰਨ ਅੰਕਾਂ ਵਾਲੇ, ਉਹ ਸਾਨੂੰ ਆਉਣਗੇ 2।
ਠੀਕ ਹੈ। ਲੌਂਗ ਕੁਐਸਚਨ ਆਨਸਰ ਸਾਨੂੰ ਦੋ ਆਉਣਗੇ, ਅਸੀਂ ਇੱਕ ਕਰਨਾ ਹੈਗਾ 4 ਨੰਬਰ ਦਾ। ਸੋਰਸ ਬੇਸਡ ਕੁਐਸਚਨ ਸਾਨੂੰ ਇੱਕ ਪੈਰਾ ਆਏਗਾ, ਉਹਦੇ ਵਿੱਚ ਚਾਰ ਪ੍ਰਸ਼ਨ ਪੁੱਛੇ ਜਾਣਗੇ 4 ਅੰਕਾਂ ਦੇ ਤੇ 3 ਨੰਬਰ ਦਾ ਸਾਨੂੰ ਜਿਹੜਾ ਨਕਸ਼ਾ ਕਾਰਜ ਹੈ, ਮੈਪ ਵਰਕ ਹੈਗਾ, ਉਹ ਹੋਏਗਾ। ਟੋਟਲ ਕਿੰਨੇ ਨੰਬਰ ਹੋ ਗਏ? 24। ਠੀਕ ਹੈ। ਇਸ ਤਰੀਕੇ ਨਾਲ ਸੈਕਸ਼ਨ ਬੀ ਦੇ ਵਿੱਚ ਇਕਨੋਮਿਕਸ ਆ ਜਾਏਗੀ। ਉਹਦੇ ਵਿੱਚ ਦੋ ਪ੍ਰਸ਼ਨ ਪੁੱਛੇ ਜਾਣਗੇ, ਮਲਟੀਪਲ ਚੁਆਇਸ ਵਸਤੂਨਿਸ਼ਠ ਪ੍ਰਸ਼ਨ, ਜਿਹਦੇ ਵਿੱਚ ਆਪਾਂ ਚਾਰ ਉੱਤਰਾਂ ਦੇ ਵਿੱਚੋਂ ਉੱਤਰ ਛਾਂਟ ਦਿੰਦੇ ਹੈਗੇ, ਤੇ ਆਬਜੈਕਟਿਵ ਟਾਈਪ ਚਾਰ ਪੁੱਛੇ ਜਾਣਗੇ, ਜਿਹਦੇ ਵਿੱਚ ਇੱਕ ਇੱਕ ਅੰਕ ਵਾਲੇ ਪ੍ਰਸ਼ਨ, ਸਹੀ ਗਲਤ ਤੇ ਖਾਲੀ ਥਾਵਾਂ ਹੋ ਜਾਣਗੀਆਂ। ਤੇ ਦੋ ਪ੍ਰਸ਼ਨ ਪੁੱਛੇ ਜਾਣਗੇ ਸਾਨੂੰ ਤਿੰਨ ਤਿੰਨ ਅੰਕਾਂ ਵਾਲੇ ਤੇ ਦੋ ਪ੍ਰਸ਼ਨ ਪੁੱਛੇ ਜਾਣਗੇ ਸਾਨੂੰ ਚਾਰ ਚਾਰ ਅੰਕਾਂ ਵਾਲੇ, ਅਸੀਂ ਇੱਕ ਕਰਨਾ, ਇਹਨਾਂ ਦੇ ਵਿੱਚ ਜਾਂ ਹੋਏਗੀ। ਠੀਕ ਹੈ। ਤੇ ਇੱਥੇ ਸੋਰਸ ਬੇਸਡ ਕੁਐਸਚਨ ਨਹੀਂ ਹੈ ਤੇ ਇਹ ਕਿੰਨੇ ਨੰਬਰ ਦਾ ਹੋ ਜਾਏਗਾ ਬੇਟਾ? 16 ਅੰਕਾਂ ਦਾ। ਇਸ ਤਰੀਕੇ ਨਾਲ ਸੈਕਸ਼ਨ ਸੀ ਦੇ ਵਿੱਚ ਹਿਸਟਰੀ ਹੋ ਜਾਏਗੀ, ਇਤਿਹਾਸ। ਤਿੰਨ ਪ੍ਰਸ਼ਨ ਹੋਣਗੇ ਵਸਤੂਨਿਸ਼ਠ, ਜਿਹਦੇ ਵਿੱਚੋਂ ਚਾਰਾਂ ਦੇ ਵਿੱਚ ਆਪਾਂ ਚਾਰ ਆਪਸ਼ਨਾਂ ਦੇ ਵਿੱਚ ਇੱਕ ਟਿਕ ਕਰਨੀ ਹੈ। ਚਾਰ ਜਿਹੜੇ ਪ੍ਰਸ਼ਨ ਹੈਗੇ ਉਹ ਆਬਜੈਕਟਿਵ ਟਾਈਪ ਹੋਣਗੇ, ਇੱਕ ਇੱਕ ਅੰਕਾਂ ਵਾਲੇ, ਸਹੀ ਗਲਤ ਤੇ ਖਾਲੀ ਥਾਵਾਂ ਵਾਲੇ। ਦੋ ਪ੍ਰਸ਼ਨ ਹੋਣਗੇ ਤਿੰਨ ਤਿੰਨ ਅੰਕਾਂ ਵਾਲੇ, ਠੀਕ ਹੈ, ਤੇ ਦੋ ਕੁਐਸਚਨ ਹੋਣਗੇ ਸਾਨੂੰ ਚਾਰ ਚਾਰ ਅੰਕਾਂ ਵਾਲੇ। ਚਾਰ ਚਾਰ ਅੰਕਾਂ ਵਾਲੇ ਦੇ ਵਿੱਚ ਬੇਟਾ ਜਾਂ ਹੋਏਗੀ, ਆਪਾਂ ਇੱਕ ਕਰਨਾ ਉਹਦੇ ਵਿੱਚੋਂ। ਤੇ ਇੱਕ ਇੱਥੇ ਸੋਰਸ ਬੇਸਡ ਕੁਐਸਚਨ ਹੋਏਗਾ 4 ਨੰਬਰ ਦਾ, ਪੈਰਾ ਦਿੱਤਾ ਹੋਏਗਾ, ਚਾਰ ਪ੍ਰਸ਼ਨ ਪੁੱਛੇ ਜਾਣਗੇ, ਪੈਰੇ ਦੇ ਵਿੱਚੋਂ ਲੱਭ ਕੇ ਆਪਾਂ ਉੱਤਰ ਦੇਣੇ ਹੈਗੇ ਤੇ ਇੱਕ ਸਾਨੂੰ ਆਏਗਾ 3 ਨੰਬਰ ਦਾ ਨਕਸ਼ਾ ਕਾਰਜ। ਇਹ ਵੀ ਕਿੰਨੇ ਦਾ ਹੋ ਜਾਏਗਾ? 24 ਦਾ। ਤੇ ਸੈਕਸ਼ਨ ਡੀ ਦੇ ਵਿੱਚ ਸਾਡੇ ਕੋਲ ਪੋਲੀਟੀਕਲ ਸਾਇੰਸ ਹੋਵੇਗੀ, ਠੀਕ ਹੈ, ਨਾਗਰਿਕ ਸ਼ਾਸਤਰ। ਇਹਦੇ ਵਿੱਚ ਸਾਨੂੰ ਮਲਟੀਪਲ ਚੁਆਇਸ, ਜਿਹੜੇ ਚਾਰਾਂ ਦੇ ਵਿੱਚ ਆਪਾਂ ਉੱਤਰ ਛਾਂਟਣਾ ਗਾ, ਦੋ ਪ੍ਰਸ਼ਨ ਹੋਣਗੇ। ਵਸਤੂਨਿਸ਼ਠ ਪ੍ਰਸ਼ਨ ਜਿਹੜੇ ਆਬਜੈਕਟਿਵ ਟਾਈਪ ਕੁਐਸਚਨ ਹੋਣਗੇ ਉਹ ਚਾਰ ਹੋਣਗੇ ਇੱਕ ਇੱਕ ਨੰਬਰਾਂ ਦੇ, ਜਿਹਦੇ ਵਿੱਚ ਇੱਕ ਅੰਕ ਵਾਲੇ ਪ੍ਰਸ਼ਨ, ਸਹੀ ਗਲਤ ਤੇ ਖਾਲੀ ਥਾਵਾਂ ਹੋਣਗੀਆਂ ਤੇ ਚਾਰ ਨੰਬਰਾਂ ਵਾਲੇ ਕੁਐਸਚਨ ਦੋ ਹੋਣਗੇ, ਆਪਾਂ ਇੱਕ ਅਟੈਂਪਟ ਕਰਨਾ ਗਾ। ਇਹ ਕਿੰਨੇ ਨੰਬਰ ਦੀ ਹੋ ਜਾਏਗੀ? 16 ਨੰਬਰ ਦੀ। ਠੀਕ ਹੈ ਵੀ। ਵੇਖੋ, ਆਪਾਂ ਪਹਿਲਾਂ ਗੱਲ ਕਰ ਚੁੱਕੇ, 24 ਪਲੱਸ 16 40, 24 ਪਲੱਸ 16 40, 80 ਨੰਬਰ ਦਾ ਜਿਹੜਾ ਸਾਡਾ ਲਿਖਤੀ ਪੇਪਰ ਹੈਗਾ ਉਹ ਹੋ ਜਾਏਗਾ। ਹਾਂਜੀ ਬੇਟਾ, ਇਸ ਤੋਂ ਬਾਅਦ ਹੈਗਾ ਆਪਣਾ ਇੰਟਰਨਲ ਜਿਹੜੀ ਆਪਣੀ ਅਸੈਸਮੈਂਟ ਹੈਗੀ, ਜਿਹਦੇ ਕੋਲ ਸਾਡੇ ਕੋਲ 20 ਅੰਕ ਹੈ ਜਿਸ ਦੇ, ਉਸ ਦੀ ਡਿਵਾਈਡੇਸ਼ਨ ਹੈਗੀ ਸਭ ਤੋਂ, ਠੀਕ ਹੈ। ਪੀਰੀਓਡਿਕ ਅਸੈਸਮੈਂਟ ਹੈਗੀ, ਇਹਦੇ ਵਿੱਚ periodic test, class work, assignment, activities ਆ। ਇਹ ਜਿਹੜੇ ਤੁਹਾਡੇ 8 ਨੰਬਰ ਹੈਗੇ ਇਹਨਾਂ ਨਾਲ ਆਧਾਰਿਤ ਹੈਗੇ। ਜਿੰਨੇ ਵੀ ਤੁਹਾਡੇ ਟੈਸਟ ਹੋਏ ਉਹਦੇ ਲਈ ਤੁਹਾਡੇ 4 ਨੰਬਰ ਹੈਗੇ, ਕਲਾਸ ਦਾ ਜਿਹੜਾ ਤੁਸੀਂ ਕੰਮ ਕੀਤਾ ਉਹਦੇ ਲਈ 2 ਨੰਬਰ ਹੈਗੇ, ਅਸਾਈਨਮੈਂਟ ਜੋ ਤੁਹਾਨੂੰ ਐਕਟੀਵਿਟੀਜ਼ ਮਿਲੀਆਂ ਤੁਸੀਂ ਉਹ ਕੀਤੀਆਂ ਉਹਦੇ ਲਈ ਤੁਹਾਡੇ ਕੋਲ 2 ਨੰਬਰ ਹੈਗੇ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਹੋਏਗਾ ਵੀ ਪ੍ਰੋਜੈਕਟ ਵਰਕ, ਕਿਸੇ ਇੱਕ ਟੌਪਿਕ ਦੇ ਨਾਲ ਰਿਲੇਟਡ ਤੁਸੀਂ ਜਿਹੜਾ ਪ੍ਰੋਜੈਕਟ ਵਰਕ ਹੈਗਾ ਉਹ ਤਿਆਰ ਕਰ ਸਕਦੇ ਹੋਗੇ, ਕੰਜ਼ਿਊਮਰ ਦੇ ਨਾਲ, ਅਵੇਅਰਨੈਸ ਸੋਸ਼ਲ ਇਸ਼ੂ ਦੇ ਨਾਲ, ਠੀਕ ਹੈ, sustainable development, historical event, political event, ਇਤਿਹਾਸਿਕ ਕੋਈ ਇਵੈਂਟ ਹੋ ਸਕਦਾ ਹੈਗਾ, ਰਾਜਨੀਤਿਕ ਇਵੈਂਟ ਹੋ ਸਕਦਾ ਹੈਗਾ, ਜਾਂ ਜਿਹੜੇ ਗ੍ਰਾਹਕ ਨੇ ਗ੍ਰਾਹਕ ਜਾਗਰੂਕਤਾ ਦੇ ਨਾਲ, ਸਮਾਜ ਨੂੰ ਜਾਗਰੂਕਤਾ ਦੇ ਨਾਲ ਸੰਬੰਧਿਤ ਕੋਈ ਜਿਹੜਾ ਇੱਕ ਤੁਹਾਡਾ ਪ੍ਰੋਜੈਕਟ ਹੋ ਸਕਦਾ ਹੈਗਾ, ਉਹਦੇ ਲਈ ਤੁਹਾਨੂੰ ਬੇਟਾ 6 ਨੰਬਰ ਮਿਲਣਗੇ।
ਠੀਕ ਹੈ। ਹੁਣ ਇਹ ਜਿਹੜਾ 6 ਨੰਬਰ ਹੈਗਾ, ਕਿਸ ਤਰੀਕੇ ਨਾਲ ਕੰਟੈਂਟ ਐਕੂਰੇਸੀ, ਤੁਸੀਂ ਕਿੰਨਾ ਕੁ ਵਧੀਆ ਉਹਨੂੰ ਤਿਆਰ ਕੀਤਾ ਗਾ, ਓਰੀਜਨੈਲਿਟੀ, ਠੀਕ ਹੈ, ਅਤੇ ਐਨਾਲਸਿਸ, ਉਹਦੇ ਤੁਹਾਨੂੰ 3 ਨੰਬਰ ਮਿਲਣਗੇ। ਪ੍ਰੈਜੈਂਟੇਸ਼ਨ, ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਪੇਸ਼ ਕਰਦੇ ਹੋਗੇ, ਕ੍ਰੀਏਟੀਵਿਟੀ, ਕਿਸ ਤਰੀਕੇ ਨਾਲ ਤਿਆਰ ਕੀਤਾ ਗਾ, ਉਹਦੇ ਲਈ ਤੁਹਾਨੂੰ 3 ਅੰਕ ਮਿਲਣਗੇ। ਯਾਨੀ ਕਿ ਪ੍ਰੋਜੈਕਟ ਵਰਕ ਹੈ ਸਾਡਾ ਜਿਹੜਾ 6 ਨੰਬਰ ਦਾ ਹੋਏਗਾ। ਇਸ ਤੋਂ ਬਾਅਦ ਔਨ the spot ਜਿਹੜਾ ਮੈਪ ਸਕਿੱਲ ਹੋਏਗੀ, ਮੈਪ ਸਕਿੱਲ ਪ੍ਰੈਕਟਿਸ, 2 ਨੰਬਰ ਦਾ ਜੀਓਗ੍ਰਾਫੀ ਦਾ ਅਤੇ 2 ਦਾ ਹਿਸਟਰੀ ਦਾ, 4 ਅੰਕ ਤੁਹਾਡੇ ਲਈ ਮੈਪ ਸਕਿੱਲ ਦੇ ਹੋਣਗੇ ਵੀ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਮੈਪ ਹੈਗਾ ਉਹ ਫਿਲ ਕਰ ਸਕਦੇ ਹੋਗੇ। ਚੌਥਾ ਬੇਟਾ, book bank contribution, submission of two old books related to subject to class teacher, ਠੀਕ ਹੈ। ਆਪਣੇ ਕਲਾਸ ਟੀਚਰ ਨੂੰ ਜਿਹੜੇ ਤੁਹਾਡੇ ਵਿਸ਼ੇ ਨਾਲ, ਯਾਨੀ ਕਿ ਸਮਾਜਿਕ ਸਿੱਖਿਆ ਦੇ ਨਾਲ ਸੰਬੰਧਿਤ ਦੋ ਕਿਤਾਬਾਂ ਨੂੰ ਜਮ੍ਹਾਂ ਕਰਾਉਣੀਆਂ ਨੇ। ਔਰ submission of research material related to subject, ਜੇਕਰ ਤੁਸੀਂ ਕਿਸੇ ਕੋਈ ਰਿਸਰਚ ਮਟੀਰੀਅਲ ਤਿਆਰ ਕੀਤਾ ਹੈਗਾ ਸਬਜੈਕਟ ਨਾਲ ਰਿਲੇਟਡ, ਉਹ ਤੁਸੀਂ ਆਪਣੇ ਟੀਚਰ ਨੂੰ ਦਿੰਦੇ ਹੋਗੇ, ਤਾਂ ਉਹਦੇ ਲਈ ਤੁਹਾਨੂੰ ਕਿੰਨੇ ਨੰਬਰ ਮਿਲਣਗੇ ਬੇਟਾ? 2। ਦੇਖੋ ਵੀ 4 ਪਲੱਸ 2 ਪਲੱਸ 2, 6 ਪਲੱਸ 4 ਪਲੱਸ 2, ਇਸ ਤਰੀਕੇ ਨਾਲ ਤੁਹਾਡੀ ਜਿਹੜੀ 20 ਅੰਕ ਹੈਗੇ ਉਸ ਦੀ ਡਿਵਾਈਡੇਸ਼ਨ ਕੀਤੀ ਗਈ ਹੈਗੀ। ਠੀਕ ਹੈ ਬੇਟਾ। ਤਾਂ ਦੇਖੋ, 80 ਦਾ ਤੁਹਾਡਾ ਲਿਖਤੀ ਪੇਪਰ ਹੋ ਗਿਆ ਅਤੇ 20 ਦਾ ਤੁਹਾਡਾ ਇੰਟਰਨਲ ਅਸੈਸਮੈਂਟ ਹੋ ਗਈ। ਤਾਂ ਇਸ ਤਰੀਕੇ ਨਾਲ ਜਿਹੜਾ ਤੁਹਾਡਾ 100 ਅੰਕ ਹੈਗਾ ਉਹ ਪੇਪਰ ਦਾ ਹੋ ਜਾਏਗਾ। ਠੀਕ ਹੈ ਵੀ। ਹਾਂਜੀ ਬੇਟਾ, ਦੇਖੋ ਵੀ 40 ਨੰਬਰ ਦਾ ਕੰਮ ਸਾਡਾ ਬਿਲਕੁਲ ਸਿੰਪਲ ਹੈਗਾ। 10 ਨੰਬਰ ਦੇ ਸਾਨੂੰ ਆ ਜਾਣੇ ਹੈਗੇ ਆਬਜੈਕਟਿਵ ਟਾਈਪ, ਚਾਰਾਂ ਦੇ ਵਿੱਚੋਂ ਆਪਾਂ ਸਿਰਫ ਟਿਕ ਲਾਉਣੀ ਹੈ ਜੋ ਸਹੀ ਹੈ ਨਾ। 16 ਨੰਬਰ ਦੇ ਸਾਨੂੰ ਬਸ ਤੁਹਾਨੂੰ ਜਿਹੜੇ ਆਬਜੈਕਟਿਵ ਟਾਈਪ ਪ੍ਰਸ਼ਨ ਹੈਗੇ ਉਹ ਆ ਜਾਣੇ ਹੈਗੇ, ਜਿਵੇਂ ਸਹੀ ਗਲਤ ਹੋ ਗਏ, ਇੱਕ ਇੱਕ ਅੰਕਾਂ ਵਾਲੇ ਹੋ ਗਏ, ਖਾਲੀ ਥਾਵਾਂ ਹੋ ਗਈਆਂ। ਅਤੇ 8 ਨੰਬਰ ਦੇ ਸਾਨੂੰ ਆ ਜਾਣੇ ਸੋਰਸ ਬੇਸਡ ਕੁਐਸਚਨ, ਠੀਕ ਹੈ, ਜਿਹਦੇ ਪੈਰੇ ਦਿੱਤੇ ਹੋਣਗੇ ਦੋ, ਤੁਸੀਂ ਚਾਰਾਂ ਦੇ ਜਿਹੜੇ ਪ੍ਰਸ਼ਨਾਂ ਦੇ ਉੱਤਰ ਹੈਗੇ ਉਹ ਲਿਖਣੇ ਹੈਗੇ। ਅਤੇ 6 ਨੰਬਰ ਦੇ ਸਾਨੂੰ ਦੋ ਨਕਸ਼ੇ ਆ ਜਾਣੇ ਹੈਗੇ। ਠੀਕ ਹੈ। 16 ਪਲੱਸ 10 26, 26 ਪਲੱਸ 8 34, 34 ਪਲੱਸ 40, ਯਾਨੀ ਕਿ 40 ਨੰਬਰ ਦਾ ਕੰਮ ਸਾਡੇ ਕੋਲ ਬਿਲਕੁਲ ਜਿਹੜਾ ਸਿੰਪਲ ਹੈਗਾ, ਸੌਖਾ ਹੈਗਾ, ਉਹ ਆਪਾਂ ਕਰ ਸਕਦੇ ਹੈਗੇ। ਠੀਕ ਹੈ। ਇਸ ਤੋਂ ਬਾਅਦ ਜਿਹੜੇ 26 24 ਨੰਬਰ ਦੇ ਤਿੰਨ ਤਿੰਨ ਅੰਕਾਂ ਵਾਲੇ ਅਤੇ 16 ਨੰਬਰ ਦੇ ਚਾਰ ਚਾਰ ਅੰਕਾਂ ਵਾਲੇ ਪ੍ਰਸ਼ਨ ਹੋਣਗੇ। ਠੀਕ ਹੈ। ਇਸ ਤਰੀਕੇ ਨਾਲ ਇਸ ਪੇਪਰ ਦੇ ਵਿੱਚੋਂ ਪਾਸ ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਚੰਗੇ ਨੰਬਰ ਤੁਹਾਨੂੰ ਇਸ ਪੇਪਰ ਦੇ ਵਿੱਚੋਂ ਪ੍ਰਾਪਤ ਹੋ ਸਕਦੇ ਹੈ। ਠੀਕ ਹੈ ਬੇਟਾ, ਓਕੇ ਜੀ, thank you.